ਬੰਦਿਆ, ਤੇਰਾ ਚੰਮ ਨਹੀਂ ਕਿਸੇ ਕੰਮ ਆਉਣਾ, ਡੰਗਰਾਂ ਦੇ ਹੱਡ ਵਿਕਦੇ। ਇਹ ਸੱਚ ਹੈ, ਡੰਗਰਾਂ ਦੇ ਹੱਡ ਵਿਕਦੇ। ਦੇਖ ਲਓ, ਹੈਂ, ਇਹ ਡੰਗਰਾਂ ਦੇ ਹੱਡ ਜਿਹੜੇ ਨੇ, ਇਹ ਵੀ ਉਹਨਾਂ ਨੇ ਵੇਚ ਦੇਣੇ ਨੇ। ਮੀਟ ਤੇ ਵੇਚੀ ਜਾਂਦੇ ਨੇ, ਡੰਗਰਾਂ ਦੇ ਹੱਡ ਵੀ ਉਹਨਾਂ ਨੇ ਵੇਚ ਦੇਣੇ ਨੇ। मिट्टी का पुतला कैसे नचत है। ਇਹ ਮਿੱਟੀ ਦਾ ਪੁਤਲਾ ਇਨਸਾਨ ਸਾਰਾ ਦਿਨ ਨੱਚਦਾ ਫਿਰਦਾ ਹੈ। ਮੈਂ ਆਹ ਵੀ ਕਰ ਲਵਾਂ, ਮੈਂ ਆਹ ਵੀ ਜੋੜ ਲਵਾਂ, ਮੈਂ ਇਹਦੇ ਨਾਲ ਵੀ ਠੱਗੀ ਮਾਰ ਲਵਾਂ, ਮੈਂ ਇਹਦੇ ਨਾਲ ਵੀ ਧੋਖਾ ਕਰ ਲਵਾਂ, ਪਰ ਨਹੀਂ ਬੰਦਿਆ, ਤੇਰਾ ਚੰਮ ਵੀ ਕਿਸੇ ਕੰਮ ਨਹੀਂ ਆਉਣਾ। ਡੰਗਰਾਂ ਦੇ ਹੱਡ ਵਿਕਦੇ। ਦੇਖੋ, ਹੈਂ, ਇਹ ਝੂਠ ਹੈ ਬਾਣੀ ਜਾਂ ਬਾਣੀ ਤੁਹਾਨੂੰ ਪ੍ਰਤੱਖ ਦੱਸ ਰਹੀ ਹੈ। ਕਈ ਵਾਰੀ ਅਸੀਂ ਇਹ ਵੀ ਕਹਿ ਦਿੰਦੇ ਹਾਂ, ਮਾਸਾਹਾਰੀ ਜਾਨਵਰ, ਪਰ ਆਹ ਦੇਖ ਲਓ, ਪਾਣੀ ਦੇ ਵਿੱਚ ਰਹਿਣ ਵਾਲੀਆਂ ਚਿੜੀਆਂ ਲਾ ਲਓ, ਬਤਖਾਂ ਲਾ ਲਓ, ਜਾਨਵਰ ਲਾ ਲਓ, ਦੇਖ ਕਿਵੇਂ ਧੜਾ ਧੜ ਮੀਟ ਖਾਧੀ ਜਾਂਦੇ ਆ। ਇਹ ਬਹੁਤ ਵੱਡੀ ਫੈਕਟਰੀ ਹੈ। ਕਿੱਥੇ? ਟੈਕਸਸ ਦੇ ਵਿੱਚ, ਅਮਰੀਕਾ, US ਦੇ ਵਿੱਚ ਕਾਫੀ ਵੱਡੀ ਫੈਕਟਰੀ ਹੈ। ਇਹ ਫੈਕਟਰੀ ਦੇ ਵਿੱਚ ਆਹ ਤੁਸੀਂ ਦੇਖ ਰਹੇ ਜੇ, ਹਾਂਜੀ, ਇੱਕ ਨਹੀਂ, ਅਨੇਕਾਂ ਹੀ ਟਰੱਕ ਵੱਡੇ ਵੱਡੇ ਖੜ੍ਹੇ ਨੇ, ਭਰੇ ਹੋਏ, ਭਰੇ ਹੋਏ ਟਰੱਕ ਖੜ੍ਹੇ ਨੇ।